ਹਲਕਾ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਕ ਡਾਕਟਰ ਸੋਹਲ ਲੰਮੇ ਸਮੇਂ ਤੋਂ ਬਿਮਾਰ ਚੱਲਦੇ ਆ ਰਹੇ ਸਨ, ਜਿਨ੍ਹਾਂ ਦਾ ਅੰਮ੍ਰਿਤਸਰ ਵਿਖੇ ਇਲਾਜ ਦੌਰਾਨ ਇੱਕ ਨਿੱਜੀ ਹਸਪਤਾਲ ਵਿੱਚ ਦੇਹਾਂਤ ਹੋ ਗਿਆ। ਇਸ ਤੋਂ ਬਾਅਦ ਉਹਨਾਂ ਦੇ ਘਰ ਵਿੱਚ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਵੱਡੀ ਗਿਣਤੀ ਵਿੱਚ ਪਾਰਟੀ ਦੇ ਅਹੁਦੇਦਾਰ ਅਤੇ ਵਰਕਰ ਪਹੁੰਚੇ।
ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਐਮਐਲਏ ਤਰਨਤਾਰਨ, ਜੋ ਅੱਜ ਸਾਡੇ ਵਿੱਚ ਨਹੀਂ ਰਹੇ, ਉਹ ਇੱਕ ਬਹੁਤ ਵੱਡੀ ਦੁਖਦਾਈ ਖਬਰ ਹੈ। ਅਸੀਂ ਸਾਰੇ ਇੱਥੇ ਮੌਜੂਦਾ ਕੌਂਸਲਰ, ਨਾਲ ਸਰਪੰਚ ਸਾਹਿਬ, ਸਾਰੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਲੀਡਰ ਸਾਰੇ ਡਾਕਟਰ ਸਾਹਿਬ ਦੇ ਘਰ ਇਕੱਠੇ ਹੋ ਕੇ ਬਹੁਤ ਦੁਖਦਾਈ ਸਮਾਗਮ ਵਿੱਚ ਸਾਰੇ ਸ਼ਾਮਲ ਹੋਏ ਆ। ਹਰ ਇੱਕ ਦਾ ਦਿਲ ਵਰੂੰਜ ਰਿਹਾ, ਕਿਉਂਕਿ ਡਾਕਟਰ ਸਾਹਿਬ ਇਹੋ ਜਿਹੇ ਇਨਸਾਨ ਸੀ, ਧੀਰੇ ਸੀ ਤੇ ਉਹਨਾਂ ਨੇ ਪਾਰਟੀ ਦੇ ਵਿੱਚ ਬੜਾ ਸਾਥ ਦਿੱਤਾ ਸੀ, ਇੱਕ ਥਾਂ ਖੜਨ ਵਾਲੇ ਸੀ।
ਬਹੁਤ ਹੀ ਵਧੀਆ ਇਨਸਾਨ ਸਨ। ਪਿਛਲੇ ਦੋ ਸਾਲ ਤੋਂ ਉਹਨਾਂ ਨੂੰ ਕੈਂਸਰ ਦੀ ਜਿਹੜੀ ਆ ਇੱਕ ਨਾਮੁਰਾਦ ਬਿਮਾਰੀ ਜਿਹੜੀ ਲੱਗੀ ਸੀ। ਕੱਲ੍ਹ ਉਹਨਾਂ ਨੂੰ ਜ਼ਿਆਦਾ ਤੰਗੀ ਆਈ ਅਤੇ ਸ਼ਾਮ ਨੂੰ ਪੰਜ ਕੁ ਵਜੇ ਉਹਨਾਂ ਨੂੰ ਨਾ ਹੋਸਪਿਟਲ ਅੰਮ੍ਰਿਤਸਰ ਜਿਹੜਾ ਫੋ ਫੋਰਟਿਸ ਹੋਸਪਿਟਲ ਆ, ਉੱਥੇ ਲੈ ਕੇ ਗਏ। ਸਵੇਰੇ ਸਾਢੇ ਗਿਆਰਾਂ ਵਜੇ ਮੰਦਭਾਗੀ ਜਿਹੜੀ ਖਬਰ ਸਾਨੂੰ ਮਿਲੀ ਵੀ ਉਹਨਾਂ ਦੀ ਡੈਥ ਹੋ ਗਈ ਆ। ਸਾਰਾ ਹੀ ਸਾਡਾ ਹਲਕਾ ਜਿਹੜਾ ਉਹ ਤਰਨ ਤਾਰਨ ਹਲਕੇ ਦੇ ਸਾਰੇ ਵੇਖੋ ਵਰਕਰ ਜਿਹੜੇ ਬੈਠੇ ਨੇ, ਸੋਗਮਈ ਦੇ ਵਿੱਚ ਬੈਠੇ ਨੇ।